ਮੁਖਸ਼ਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਇੱਕ ਨਾਈ ਦੀ ਦੁਕਾਨ ਦੇ ਉੱਤੇ ਘਟਣ ਵਾਸਤੇ ਇਹ ਬਾਬਾ ਜੀ ਲੈ ਕੇ ਆਏ ਨੇ ਤੇ ਸਰੂਪ ਦੇਖੋ ਛੋਟੇ ਹਾਥੀ ਜਾਇ ਰੱਖਿਆ ਹੋਇਆ ਔਰ ਮਾਫੀ ਚਾਹਣਾ ਸ਼ਰਧਰੀ ਬੋਲਦਾ ਇਹ ਲਿਬੜਿਆ ਜਿਹੜਾ ਛੋਟਾ ਹਾਥੀ ਉਸ ਤਰ੍ਹਾਂ ਹੀ ਗਾਰਾ ਫੋਸ ਲੱਗਿਆ ਹੋਇਆ ਤੁਸੀਂ ਦੇਖੋ ਥਾ ਥਾ ਤੇ ਇਸ ਤਰ੍ਹਾਂ ਕੀ ਆਪ ਦੇ ਕੋਲ ਅੱਛਾ ਉਹਨੇ ਕੋਲ ਕਿੰਨੀਆਂ ਗਾਰਾ ਖਲੋਤੀਆਂ ਸਰੂਪ ਮਹਾਰਾਜ ਦਾ ਇਹਨਾਂ ਨੇ ਆ ਆ ਦੇਖੋ ਗੋਏ ਦਾ ਲਿਬੜਿਆ ਛੋਟਾ ਹਾਥੀ ਉਸ ਤਰ੍ਹਾਂ ਸਰੂਪ ਰੱਖੀ ਫਿਰਦੇ ਆ ਇਹੇ ਕੋਈ ਮਾਰ ਨਹੀਂ ਆ। ਆ ਦੇਖੋ ਆ ਫੋਸ ਲੱਗਿਆ ਪਿਆ ਆ ਦੇਖੋ। ਆ ਗੋਏ ਦੀ ਲਬੜੀ ਜਿਹੜੀ ਇਹ ਗੱਡੀਆਂ ਉਹਨਾਂ 'ਚ ਸੱਚੇ ਪਾਤਸ਼ਾਹ ਦਾ ਸਰੂਪ ਰੱਖੀ ਫਿਰਦੇ ਆ। ਦੁਕਾਨਦਾਰੀ ਬਣਾ ਲਈ ਇਹਨਾਂ ਲੋਕਾਂ ਨੇ। ਆ ਤਾਂ ਨਾਈ ਦੀ ਦੁਕਾਨ ਦਾ ਉਹ ਘਟਣ ਸੀਗਾ। ਪਹਿਲੀ ਗੱਲ ਤਾਂ ਉਹ ਗਲਤੀ ਵੀ ਨਾਈ ਦੀ ਦੁਕਾਨ ਦਾ ਉਹ ਘਟਣ ਇਹਨਾਂ ਨੇ ਮਾਰਦੇ ਸਰੂਪ ਲੈ ਕੇ ਕੀਤਾ ਉੱਥੇ ਅਰਦਾਸ ਕੀ ਕੀਤੀ ਹੋਊਗੀ ਵੀ ਪ੍ਰਮਾਤਮਾ ਬਲਬਖਸ਼ ਵੀ ਹੋਰ ਲੋਕਾਂ ਦੇ ਵਾਲ ਮ ਉਹਨਾਂ ਨੇ ਇਹ। ਆ ਦੇਖੋ ਗੋਏ ਦਾ ਲਬੜਾ ਜਿਹੜਾ ਛੋਟਾ ਆ ਵੀ ਥਾ ਥਾ ਤੋਂ ਉਹਨਾਂ 'ਚ ਮਾਰਦਾ ਸਰੂਪ ਰੱਖੀ ਫਿਰਦੇ ਆ। ਤੇ ਉੱਥੇ ਦੁਕਾਨ ਆ ਬਾਬਿਆਂ ਨੂੰ ਤਾਂ ਇਹ ਹੁਣ ਆਇਆ ਹੋਣਾ ਕੀ ਹੋਣਾ ਜੀ ਬਾਬੇ ਨੇ ਇਹ ਜਿੱਦ ਤੋਂ ਵੇਖਿਆ ਬਾਬਾ ਜੀ ਉੱਤੇ ਛਤਰ ਲਾਉਂਦਾ ਕੀ ਫਾਇਦਾ ਉਲਟਾ ਬਾਬਾ ਜੀ ਹਾਂ ਉਲਟਾ ਬਾਬਾ ਜੀ ਇਹ ਉਹ ਮੁੰਡੇ ਨੇ ਰੋਕਿਆ ਉਹਨੇ ਗੱਲ ਪਾਏ ਥੱਟੇ ਮਾਰ ਦੇਗਾ ਥੱਟੇ ਮਾਰਨਾ ਮਾਰੀਗਾ ਇਹ ਦੂਜੀ ਨੂੰ ਜੈਜ ਮੰਨ ਕੇ ਨਜ਼ਾਇਜ਼ ਬਹੁਤ ਜਿਆਦਾ ਨਜ਼ਾਇਜ਼ ਇਹ ਜਲਦੀ ਇਹਨਾਂ ਦਾ ਪਾਕਿਸਤਾਨੀ ਨਹੀਂ ਹੈ ਜਿਹੜੇ ਜਿੱਦਾਂ ਪਰਖਾ ਮਾਰੇ ਮੱਚੋ ਮੜੇ ਜਾਂਡੋ ਮੜੇ ਜਾਂ ਇਹਨਾਂ ਨੂੰ ਅੱਗੇ ਲੈ ਕੇ ਜਾ ਗੁਰੂਪਰਵਾਹ